ਕੀ ਚਾਲੀ ਸਾਲਾਂ ਦੇ ਵਿੱਚ ਕੋਈ ਸੱਚੀ ਸੁੱਚੀ ਪੰਥਕ ਧਿਰ ਕਿਉਂ ਨਹੀਂ ਉਸਰ ਸਕੀ, ਕੀ ਕਾਰਨ ਕੀ ਹੈ? ਤੇ ਦੂਜੇ ਬੰਨੇ ਜਾਂ ਆਪਾਂ ਕਹਿ ਲਈਏ ਕਿ ਉਸਰਨ ਹੀ ਨਹੀਂ ਦਿੱਤੀ ਗਈ, ਕਿਵੇਂ ਇਸ ਨੂੰ ਤੁਸੀਂ ਦੇਖਦੇ ਹੈਗੇ ਹੋ?
ਸੋ ਇਹ ਹਥਿਆਰਬੰਦ ਲਹਿਰ ਦੇ ਜਿਹੜਾ ਹਾਰ ਜਾਣ ਦਾ ਦਰਦ ਹੈ ਨਾ, ਹਥਿਆਰਬੰਦ ਲਹਿਰ ਦੇ ਹਾਰ ਜਾਣ ਤੋਂ ਬਾਅਦ ਵੱਡੀ ਜ਼ਿੰਮੇਵਾਰੀ ਪੰਥ ਦੇ ਵਿਦਵਾਨਾਂ ਦੀ ਆਉਂਦੀ ਸੀ।
ਹੂੰ ਹੂੰ
ਸੋ ਪੰਥ ਦੇ ਵਿਦਵਾਨਾਂ ਚੋਂ ਜਿਹੜਾ ਕੋਈ ਵੀ ਜਿਹੜਾ ਸੀਗਾ ਨਾ ਵੀ ਉਹ ਉਸ ਤਰ੍ਹਾਂ ਨਾਲ ਉਸ ਲਹਿਰ ਦੀ ਵਿਆਖਿਆ ਸਰਦਾਰ ਅਜਮੇਰ ਸਿੰਘ ਨੇ ਕਰੀ ਹੈ ਸਿਰਫ ਨਾ, ਉਸ ਤਰ੍ਹਾਂ ਨਾਲ ਬਹੁਤ ਸਾਰੇ ਵਿਦਵਾਨ ਆ ਜਿਹੜੇ ਸਾਡੇ ਕੋਲ ਆਉਣੇ ਚਾਹੀਦੇ ਸੀ, ਜਿਹੜੀ ਉਸ ਲਹਿਰ ਦੀ ਵਿਆਖਿਆ ਕਰਦੇ, ਉਹਨੂੰ ਜਸਟੀਫਾਈ ਕਰਦੇ, ਸਾਡਿਆਂ ਸਾਡੇ ਰੋਸੇ ਕੀ ਆ, ਸਾਡੀ ਸਿਧਾਂਤਕ ਅਪਰੋਚ ਕੀ ਆ, ਅਸੀਂ ਅੰਤਮ ਤੌਰ ਤੇ ਹਾਸਲ ਕੀ ਕਰਨਾ, ਉਹਦੀ ਅਕੈਡਮਿਕ ਸਟੱਡੀ ਆ ਜਿਹੜੀ ਨਹੀਂ ਹੋਈ।
ਹੂੰ ਹੂੰ
ਵਿਦਵਾਨਾਂ ਦਾ ਬਹੁਤ ਵੱਡਾ ਜਿਹੜਾ ਰੋਲ ਸੀ ਉਹ ਬਿਲਕੁਲ ਅਜਾਈਂ ਚਲੇ ਗਿਆ। ਉਹਦੇ ਚੋਂ ਹੈਗਾ ਇੱਕ ਤਾਂ ਜਿਹੜੇ ਸਿੱਖ ਵਿਦਵਾਨ ਸੀ ਭਾਰਤ ਦੀਆਂ ਯੂਨੀਵਰਸਿਟੀਆਂ ਵਿੱਚ ਕੰਮ ਕਰਦੇ ਸੀ, ਉਹਨਾਂ ਯੂਨੀਵਰਸਿਟੀਆਂ 'ਚੋਂ ਵੱਡੀਆਂ ਤਨਖਾਹਾਂ ਮਿਲਦੀਆਂ ਸੀ। ਸੋ ਉੱਥੇ ਬਹੁਤ ਕੁਝ ਸੀ ਜਿਹੜਾ ਮਿਲ ਰਿਹਾ ਹੈ, ਜਿਹੜਾ ਤੁਹਾਡੀ ਮਟੀਰੀਅਲਿਸਟਿਕ ਅਰਜ ਨੂੰ ਪੂਰਾ ਕਰ ਰਿਹਾ ਹੈ। ਹੁਣ ਹੁਣ ਡਾਕਟਰ ਮਨਮੋਹਨ ਸਿੰਘ ਨੂੰ ਸਿੱਖਾਂ ਨਾਲ ਰਲ ਕੇ ਕੀ ਮਿਲਣਾ ਸੀ, ਉਧਰ ਪ੍ਰਧਾਨ ਮੰਤਰੀ
ਪ੍ਰਧਾਨ ਮੰਤਰੀ ਬਣ ਗਿਆ ਜੀ।
ਉਸ ਲਹਿਰ ਨੇ ਸਾਨੂੰ ਬਹੁਤ ਲੀਡਰ ਦਿੱਤੇ ਜਿਹੜੇ ਕਿ ਸ਼ਹੀਦ ਹੋ ਗਏ। ਉਸ ਲਹਿਰ ਵਿੱਚ ਬਹੁਤ ਵੱਡੇ ਜਿਹੜੇ ਹੈਗੇ ਆ ਲੀਡਰ, ਜਿਹੜੇ ਸਿਧਾਂਤਕ ਲੀਡਰ ਸੀਗੇ, ਪਰ ਅਨਫੋਰਚੂਨੇਟਲੀ ਵੀ ਉਹ ਸਾਰੇ ਸ਼ਹੀਦ ਹੋ ਗਏ। ਉਹਨਾਂ ਦੇ ਜਿਹੜੇ ਵਾਰਸ ਆਏ, ਇੱਕ ਤਾਂ ਬਹੁਤ ਘੱਟ ਨੇ ਬੰਦੇ ਹਨਾ ਵੀ, ਪਰ ਇੱਕ ਤਾਂ ਉਹ ਵਿਚਾਰੇ ਦਹਿਸ਼ਤ ਦੇ ਮਾਰੇ ਜਾਂ ਅਦਾਲਤਾਂ ਜਾਂ ਜੇਲ੍ਹਾਂ ਦੇ ਚੱਕਰਾਂ 'ਚੋਂ ਇੰਨੇ ਆਰਥਿਕ ਤੌਰ ਤੇ ਜਾਂ ਸਮਾਜਿਕ ਤੌਰ ਤੇ ਤੰਗ ਹੋ ਗਏ ਵੀ ਮੁੜ ਕੇ ਉਹ ਲੀਡਰ ਇੱਕ ਬਜ਼ੁਰਗਾਨਾ ਅਵਸਥਾ ਵਿੱਚ ਹੋ ਗਏ। ਕਿਉਂਕਿ ਜੇ ਉੱਥੇ ਜਾ ਕੇ ਕੁਝ ਬੋਲਦੇ ਹੈਗੇ ਆ, ਸਿੱਖਾਂ ਦੇ ਹੱਕ ਵਿੱਚ ਕੁਝ ਬੋਲਤਾ, ਉੱਥੇ ਤੂਫਾਨ ਖੜਾ ਕਰ ਦਿੱਤਾ, ਇਹ ਤੋਂ ਡਰਦੇ ਆ। ਹਲੇ ਤੱਕ ਉਹ ਮੈਨੇਜ ਨਹੀਂ ਕਰ ਸਕੇ ਭਾਈ ਅਮ੍ਰਿਤਪਾਲ ਸਿੰਘ ਨੂੰ, ਉਹਨੂੰ ਡਰਾ ਨਹੀਂ ਸਕੇ ਤੇ ਲਾਲਚ ਨਹੀਂ ਦੇ ਸਕੇ। It means ਇਹ ਇਹ ਹਾਂ, ਡਟੇ ਹੋਏ ਹੈਗੇ ਆ।
ਮਤਲਬ ਡਟੇ ਹੋਏ ਆ।
ਸੋ ਪੰਥ ਨਾਲ ਹਾਲੇ ਖੜੇ ਆ।
ਸਰਦਾਰ ਅਵਤਾਰ ਸਿੰਘ ਜੀ, ਇੱਕ ਸਵਾਲ ਇਹ ਵੀ ਹੈਗਾ ਕਿ ਕੀ ਚਾਲੀ ਸਾਲਾਂ ਦੇ ਵਿੱਚ ਕੋਈ ਸੱਚੀ ਸੁੱਚੀ ਪੰਥਕ ਧਿਰ ਕਿਉਂ ਨਹੀਂ ਉਸਰ ਸਕੀ, ਕੀ ਕਾਰਨ ਕੀ ਹੈ? ਤੇ ਦੂਜੇ ਬੰਨੇ ਜਾਂ ਆਪਾਂ ਕਹਿ ਲਈਏ ਕਿ ਉਸਰਨ ਹੀ ਨਹੀਂ ਦਿੱਤੀ ਗਈ, ਕਿਵੇਂ ਇਸ ਨੂੰ ਤੁਸੀਂ ਦੇਖਦੇ ਹੈਗੇ ਹੋ? ਕੀ ਇੰਨੇ ਜ਼ਿਆਦਾ ਹਮਲੇ ਤੇਜ਼ ਸੀ ਜਾਂ ਕਿਤੇ ਨਾ ਕਿਤੇ ਕਿਰਦਾਰਾਂ ਦੇ ਵਿੱਚ ਕਮੀਆਂ ਆਈਆਂ ਕਿ ਜਦੋਂ ਦਸ ਸਾਲ ਸਰਕਾਰ ਰਹੀ ਜਾਂ ਜਦੋਂ ਆਪਾਂ ਕਹੀਏ ਕਿ ਜਦੋਂ ਜਦੋਂ ਸਰਕਾਰ ਅਕਾਲੀ ਦਲ ਦੀ ਇਸ ਦੀ ਰਹੀ ਹੈਗੀ ਆ ਤੇ ਸਾਰੀਆਂ ਧਿਰਾਂ ਇਸ ਦੇ ਅੰਦਰ ਜਾਣ ਨੂੰ ਕਾਹਲੀਆਂ ਸਨ, ਕੀ ਕਾਰਨ ਕੀ ਹੋਇਆ?
ਇਹ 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 ਹੋ ਜਾਂਦਾ ਹੈਗਾ ਜਦੋਂ ਨਾ ਜਦੋਂ ਹਥਿਆਰਬੰਦ ਲਹਿਰਾਂ ਹਾਰ ਜਾਂਦੀਆਂ। ਸੋ ਇਹ ਬਹੁਤ ਵੱਡੇ ਜਿਹੜੇ ਜ਼ਖਮ ਹੈ ਕੌਮਾਂ ਨੂੰ, ਇਹ ਇਹ ਲਗਭਗ ਸੈਂਕੜੇ ਸਾਲਾਂ ਤੱਕ ਆ ਜਿਹੜੇ ਇਸ ਤਰ੍ਹਾਂ ਰਹਿੰਦੇ ਹੈਗੇ ਆ। ਸੋ ਇਹ ਹਥਿਆਰਬੰਦ ਲਹਿਰ ਦੇ ਜਿਹੜਾ ਹਾਰ ਜਾਣ ਦਾ ਦਰਦ ਹੈ ਨਾ, ਹਥਿਆਰਬੰਦ ਲਹਿਰ ਦੇ ਹਾਰ ਜਾਣ ਤੋਂ ਬਾਅਦ ਵੱਡੀ ਜ਼ਿੰਮੇਵਾਰੀ ਪੰਥ ਦੇ ਵਿਦਵਾਨਾਂ ਦੀ ਆਉਂਦੀ ਸੀ।
ਹੂੰ ਹੂੰ
ਸੋ ਪੰਥ ਦੇ ਵਿਦਵਾਨਾਂ ਚੋਂ ਜਿਹੜਾ ਕੋਈ ਵੀ ਜਿਹੜਾ ਸੀਗਾ ਨਾ ਵੀ ਉਹ ਉਸ ਤਰ੍ਹਾਂ ਨਾਲ ਉਸ ਲਹਿਰ ਦੀ ਵਿਆਖਿਆ ਸਰਦਾਰ ਅਜਮੇਰ ਸਿੰਘ ਨੇ ਕਰੀ ਹੈ ਸਿਰਫ ਨਾ, ਉਸ ਤਰ੍ਹਾਂ ਨਾਲ ਬਹੁਤ ਸਾਰੇ ਵਿਦਵਾਨ ਆ ਜਿਹੜੇ ਸਾਡੇ ਕੋਲ ਆਉਣੇ ਚਾਹੀਦੇ ਸੀ, ਜਿਹੜੀ ਉਸ ਲਹਿਰ ਦੀ ਵਿਆਖਿਆ ਕਰਦੇ, ਉਹਨੂੰ ਜਸਟੀਫਾਈ ਕਰਦੇ, ਸਾਡਿਆਂ ਸਾਡੇ ਰੋਸੇ ਕੀ ਆ, ਸਾਡੀ ਸਿਧਾਂਤਕ ਅਪਰੋਚ ਕੀ ਆ, ਅਸੀਂ ਅੰਤਮ ਤੌਰ ਤੇ ਹਾਸਲ ਕੀ ਕਰਨਾ, ਉਹਦੀ ਅਕੈਡਮਿਕ ਸਟੱਡੀ ਆ ਜਿਹੜੀ ਨਹੀਂ ਹੋਈ। ਵਿਦਵਾਨਾਂ ਦਾ ਬਹੁਤ ਵੱਡਾ ਜਿਹੜਾ ਰੋਲ ਸੀ ਉਹ ਬਿਲਕੁਲ ਅਜਾਈਂ ਚਲੇ ਗਿਆ। ਉਹਦੇ ਚੋਂ ਹੈਗਾ ਇੱਕ ਤਾਂ ਜਿਹੜੇ ਸਿੱਖ ਵਿਦਵਾਨ ਸੀ ਭਾਰਤ ਦੀਆਂ ਯੂਨੀਵਰਸਿਟੀਆਂ ਵਿੱਚ ਕੰਮ ਕਰਦੇ ਸੀ, ਉਹਨਾਂ ਯੂਨੀਵਰਸਿਟੀਆਂ ਚੋਂ ਵੱਡੀਆਂ ਤਨਖਾਹਾਂ ਮਿਲਦੀਆਂ ਸੀ, ਸੋ ਉੱਥੇ ਬਹੁਤ ਕੁਝ ਸੀ ਜਿਹੜਾ ਮਿਲ ਰਿਹਾ ਹੈ, ਜਿਹੜਾ ਤੁਹਾਡੀ ਮਟੀਰੀਅਲਿਸਟਿਕ ਅਰਜ ਨੂੰ ਪੂਰਾ ਕਰ ਰਿਹਾ ਹੈ। ਹੁਣ ਹੁਣ ਡਾਕਟਰ ਮਨਮੋਹਨ ਸਿੰਘ ਨੂੰ ਸਿੱਖਾਂ ਨਾਲ ਰਲ ਕੇ ਕੀ ਮਿਲਣਾ ਸੀ, ਉਧਰ ਪ੍ਰਧਾਨ ਮੰਤਰੀ ਮੋਂਟੇਕ ਸਿੰਘ ਆਹਲੂਵਾਲੀਆ ਨੂੰ ਸਿੱਖਾਂ ਨਾਲ ਰਲ ਕੇ ਕੀ ਬਣਨਾ ਸੀ, ਸੋ ਉਧਰ ਉਹ ਕਿੱਡੇ ਵੱਡੇ ਉਹਦਾ ਮੈਂਬਰ।
ਪ੍ਰਧਾਨ ਮੰਤਰੀ ਬਣ ਗਿਆ ਜੀ।
ਇਹ ਇੱਕ ਇੱਕ ਕ੍ਰਾਈਸਿਸ ਆਉਂਦਾ ਇਹਦੇ ਚੋਂ ਜਿਹੜੇ ਬਹੁਤ ਪ੍ਰਤੀਬੱਧ ਵਿਦਵਾਨ ਹੁੰਦੇ ਆ, ਫਿਰ ਜਦੋਂ ਵਿਦਵਾਨ ਖੜੇ ਹੋਣ ਫਿਰ ਜਿਹੜੀ ਲੀਡਰਸ਼ਿਪ ਹੁੰਦੀ ਆ ਉਹਦੇ ਵਿੱਚ ਉਹ ਜਿਹੜਾ ਇੱਕ ਤਰ੍ਹਾਂ ਨਾਲ ਡਿਕੇ ਆਉਂਦਾ, ਜਿਹੜਾ ਗਲਣਾ ਸ਼ੁਰੂ ਹੁੰਦੀ ਆ, ਜਿਹੜਾ ਇਰੋਜ਼ਨ ਹੁੰਦਾ, ਜਿਹੜੀ ਵਿਪਰਨ ਕੀ ਰੀਤ ਦੇ ਉਹ ਪੈ
ਜੀ, ਮਤਲਬ ਜਿੱਥੇ ਤੱਕ ਆਪਾਂ ਇੱਥੇ ਪਹੁੰਚ ਚੁੱਕੇ ਆ,
ਉਹ ਇਸ ਕਰਕੇ ਹੋਇਆ ਵਿਦਵਾਨਾਂ ਦਾ ਬਹੁਤ ਵੱਡਾ ਰੋਲ ਸੀਗਾ। ਜੇ ਵਿਦਵਾਨ ਉਸ ਲਹਿਰ ਤੋਂ ਬਾਅਦ ਖੜ ਜਾਂਦੇ, ਉਹ ਇੱਕ ਤਰ੍ਹਾਂ ਨਾਲ ਪੂਰੀ ਤਰ੍ਹਾਂ ਜਸਟੀਫਾਈ ਕਰਦੇ, ਇੱਕ ਪੂਰੀ ਰਿਸਰਚ ਦੇ ਪ੍ਰੋਜੈਕਟ ਆਉਂਦੇ, ਤਾਂ ਸਿੱਖਾਂ ਦਾ ਮੋਰਲ ਕਰੈਕਟਰ ਇਸ ਤਰ੍ਹਾਂ ਡਿੱਗਣਾ ਨਹੀਂ ਸੀ। ਸਿੱਖਾਂ ਦਾ ਮੋਰਲ ਕਰੈਕਟਰ ਇੱਕ ਤਾਂ ਦਹਿਸ਼ਤ ਸੀ, ਸਿੱਖ ਕਦੀ ਦਹਿਸ਼ਤ ਤੋਂ ਨਹੀਂ ਡਰੇ, ਕੌਮ ਅੱਜ ਵੀ ਦਹਿਸ਼ਤ ਤੋਂ ਨਹੀਂ ਡਰੀ। ਕੌਮ ਦਾ ਜਿਹੜਾ ਅੰਦਰੂਨੀ ਖੋਰਾ ਲੱਗਿਆ ਹੈਗਾ ਸਿਰਫ ਇਸ ਕਰਕੇ ਲੱਗਿਆ ਹੈਗਾ ਵੀ ਸਾਡੇ ਵਿਦਵਾਨ ਆ ਜਿਹੜੇ ਉਹ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਸਕੇ। ਵਿਦਵਾਨਾਂ ਵੱਲੋਂ ਜ਼ਿੰਮੇਵਾਰੀ ਨਾ ਨਿਭਾਉਣ ਕਰਕੇ ਫਿਰ ਆਪ ਹੁਦਰੇ ਸਿਆਸਤਦਾਨ ਪੈਦਾ ਹੋ ਗਏ, ਜਿਨ੍ਹਾਂ ਨੂੰ ਲੱਗਿਆ ਵੀ ਹੁਣ ਬਸ ਜਿਹੜੀ ਮੋਰਲ ਕਰੈਕਟਰ ਆ, ਜਿਹੜਾ ਮੋਰਲ ਧਿਰ ਆ, ਉਹ ਖਤਮ ਹੋ ਗਈ ਹੋਈ ਆ। ਸੋ ਇੱਥੇ ਆਉਂਦਾ ਵੀ ਸੰਤ ਜਰਨੈਲ ਸਿੰਘ ਵਰਗੀ ਕੋਈ ਮੋਰਲ ਧਿਰ ਹਮੇਸ਼ਾ ਕੌਮ ਵਿੱਚ ਰਹਿਣੀ ਚਾਹੀਦੀ ਆ, ਜਿਹੜੀ ਮੋਰਲੀ ਸਿੱਖਾਂ ਨੂੰ ਕਿਰਦਾਰ ਹੋਵੇ,
ਮਤਲਬ ਜਿਹਦਾ ਕੋਈ ਆਪਾਂ ਕਹਿ ਲਈਏ ਕਿ ਲਾਲਚ ਨਾ ਹੋਵੇ ਕਿ ਮੈਂ ਕੁਰਸੀਆਂ ਲੈਣੀਆਂ ਹੈਗੀਆਂ ਜਾਂ ਕਿੱਦਾਂ। ਅਜੇ ਵੀ ਸੰਤਾਂ ਦੇ ਉਸ ਘਰ ਦੀ ਜਿਹੜੀ ਹੈ ਚਰਚਾ ਜਿਹੜੀ ਹੁੰਦੀ ਹੈਗੀ।
ਹਾਂ, ਵੀ ਇਸ ਕਰਕੇ ਆ ਵੀ ਉਹ ਜਦੋਂ ਉਹ ਉਹ ਡਿਕੇ ਪੈਦਾ ਹੋ ਗਿਆ, ਉਹ ਅਲਾਮਤਾਂ ਪੈਦਾ ਹੋਣ ਹੋ ਗਈਆਂ, ਫਿਰ ਐਸ ਇੱਧਰਲੀ ਜ਼ਿੰਦਗੀ ਵਿੱਚ ਨਜ਼ਾਰੇ ਬਹੁਤ ਸੀਗੇ ਉਹਦੇ ਚੋਂ ਨਾ। ਸੋ ਜਦੋਂ ਕਿਰਦਾਰ ਵਾਲੇ ਲੀਡਰ ਖਤਮ ਹੋ ਗਏ, ਉਹ ਲਹਿਰ ਦੀ ਜਿਹੜੀ ਸਿਧਾਂਤਕ ਵਿਆਖਿਆ ਨਹੀਂ ਆ ਰਹੀ, ਹਲੇ ਤੱਕ ਵੀ ਨਹੀਂ ਆ ਰਹੀ। ਸੋ ਉਹ ਵਿਆਖਿਆ ਦਾ ਇੱਕ ਵੱਡਾ ਵੈਕਿਊਮ ਚਾਲੀ ਸਾਲਾਂ ਦਾ ਜਿਹੜਾ ਪਿਆ ਹੋਇਆ, ਉਹਨੇ ਲੀਡਰਸ਼ਿਪ ਦੀ ਕਮੀ ਪੈਦਾ ਕਰ ਦਿੱਤੀ ਹੋਈ ਆ। ਹੁਣ ਭਾਈ ਅਮਰੀਕ ਸਿੰਘ ਮੁਕਤਸਰ ਆਪਣੇ ਵੀ ਦੋਸਤ ਆ, ਆਪਾਂ ਸਾਰਿਆਂ ਦੇ ਦੋਸਤ ਆ, ਉਹ ਕਹਿੰਦੇ ਮੈਂ ਉੱਨੀ ਸੌ ਬਿਆਸੀ ਤਿਰਾਸੀ ਤੋਂ, ਉਹਨਾਂ ਨੇ ਅੱਜ ਹੀ ਫੇਸਬੁੱਕ ਤੇ ਪੋਸਟ ਪਾਈ ਹੈ ਵੀ ਮੈਂ ਉੱਨੀ ਸੌ ਬਿਆਸੀ ਤਿਰਾਸੀ ਤੋਂ ਸੰਤਾਂ ਦੀ ਸੰਗਤ ਮਾਣ ਰਿਹਾ ਸੀ, ਹਨਾ। ਉਹਨਾਂ ਦੇ ਲੈਕਚਰ ਸੁਣਦਾ ਸੀ, ਜਦੋਂ ਉਹ ਇਕੱਲਿਆਂ ਉੱਥੇ ਬੈਠ ਕੇ ਗੱਲਾਂ ਕਰਦੇ ਹੁੰਦੇ ਸੀ, ਉਹ ਮੈਂ ਬੜੀਆਂ ਧਿਆਨ ਨਾਲ ਸੁਣਦਾ ਹੁੰਦਾ ਸੀ, ਹਨਾ।
ਹੂੰ ਹੂੰ ਹੂੰ
ਕਹਿੰਦੇ ਵੀ ਫਿਰ ਉਹ ਫੈਡਰੇਸ਼ਨ ਵਿੱਚ ਚਲੇ ਗਏ ਹੋਏ, ਫੈਡਰੇਸ਼ਨ ਵਿੱਚ ਲਗਾਤਾਰ ਉਹ ਸਰਗਰਮੀਆਂ ਕਰਦੇ ਰਹੇ ਸਮੁੱਚੇ ਸਿੱਖ ਸਟੂਡੈਂਟ। ਉਹ ਤੋਂ ਬਾਅਦ ਲਹਿਰ ਤੋਂ ਬਾਅਦ ਲਗਾਤਾਰ ਉਹ ਅੰਡਰਗਰਾਉਂਡ ਕਟਾਈਆਂ ਖਾਧੀਆਂ ਤੇ ਜ਼ੁਲਮ ਸਹੇ ਤੇ ਜੇਲ੍ਹਾਂ ਵਿੱਚ ਰਹੇ।
ਉਹ ਕਹਿੰਦੇ ਵੀ ਉੱਨੀ ਸੌ ਅੱਸੀ ਦੇ ਕਰੀਬ ਜਾਂ ਉੱਨੀ ਸੌ ਅੱਸੀ ਇਕਿਆਸੀ ਦੇ ਕਰੀਬ ਆ ਕੇ ਕੁਝ ਵਿਦਵਾਨਾਂ ਨੇ ਸੰਤਾਂ ਨੂੰ ਕਿਹਾ ਵੀ ਸੰਤ ਜੀ ਤੁਹਾਨੂੰ ਅਕਾਲ ਤਖਤ ਦਾ ਜਥੇਦਾਰ ਨਾ ਬਣਾ ਦਈਏ ਅਸੀਂ।
ਜੀ ਹੂੰ ਹੂੰ।
ਤੇ ਕਹਿੰਦੇ ਵੀ ਸੰਤ ਜੀ ਨੇ ਇਸ ਗੱਲੋਂ ਨਾ ਕਰ ਦਿੱਤੀ।
ਹੂੰ ਹੂੰ ਹੂੰ।
ਸੰਤ ਜੀ ਕਹਿੰਦੇ ਵੀ ਮੈਂ ਦਮਦਮੀ ਟਕਸਾਲ ਦਾ ਮੁਖੀ ਹਾਂ, ਦਮਦਮੀ ਟਕਸਾਲ ਇੱਕ ਜਥੇਬੰਦੀ ਦਾ ਮੁਖੀ ਹੁੰਦਿਆਂ ਹੋਣ ਦੇ ਨਾਤੇ ਮੈਂ ਕੌਮ ਦੀ ਉਸ ਤਰ੍ਹਾਂ ਅਗਵਾਈ ਨਹੀਂ ਕਰ ਸਕਦਾ ਕਿਉਂਕਿ ਜਥੇਬੰਦੀ ਦੀ ਮਰਿਆਦਾ ਮੇਰੇ ਰਾਹ ਵਿੱਚ ਜਿਹੜੀ ਅੜਿੱਕਾ ਪਾਉਗੀ। ਉਹ ਕਹਿੰਦੇ ਵੀ ਜਥੇਬੰਦੀ ਦੀ ਮਰਿਆਦਾ ਇੱਕ ਵੱਖਰੀ ਮਰਿਆਦਾ ਹੈ, ਪੰਥ ਦੀ ਮਰਿਆਦਾ ਇੱਕ ਵੱਖਰੀ ਮਰਿਆਦਾ ਹੈ ਨਾ। ਸੋ ਜਾਂ ਤਾਂ ਮੈਂ ਟਕਸਾਲ ਦੇ ਮੁਖੀ ਵਜੋਂ ਨਾ ਹੋਵਾਂ, ਹਨਾ, ਵੀ ਟਕਸਾਲ ਦਾ ਮੁਖੀ ਨਾ ਹੁੰਦਾ ਫੇਰ ਮੈਂ ਜਿਹੜੀ ਪੰਥ ਦੀ ਅਗਵਾਈ ਆ ਜਿਹੜਾ ਐਜ਼ ਏ ਜਥੇਦਾਰ ਕਰ ਸਕਦਾ, ਪਰ ਮੇਰੇ ਮਨ ਵਿੱਚ ਇੱਕ ਤਾਂ ਇੱਛਾ ਨਹੀਂ, ਦੂਸਰਾ ਮੈਂ ਅਕਾਲ ਤਖਤ ਦਾ ਜਥੇਦਾਰ ਨਹੀਂ ਹੋ ਸਕਦਾ ਕਿਉਂਕਿ ਮੈਂ ਟਕਸਾਲ ਦਾ ਮੁਖੀ ਹਾਂ।
ਜੀ
ਭਾਈ ਅਮਰੀਕ ਸਿੰਘ ਨੇ ਲਿਖਿਆ, ਕਹਿੰਦਾ ਵੀ ਸੰਤ ਜਥੇਦਾਰ ਨਾ ਹੋਣ ਦੇ ਬਾਵਜੂਦ ਵੀ ਜਥੇਦਾਰਾਂ ਤੋਂ ਵੀ ਉੱਚੀ ਪਦਵੀ ਪਾ ਗਏ ਆ ਸਿੱਖ ਇਤਿਹਾਸ ਵਿੱਚ, ਸਿੱਖ ਮਨਾਂ ਵਿੱਚ, ਹਨਾ।
ਹੂੰ ਬਿਲਕੁਲ,
ਸੋ ਇਹ ਕਿਰਦਾਰ ਹੁੰਦੇ ਆ, ਇਹ ਜ਼ਿੰਦਗੀ ਸੰਤਾਂ ਨੇ ਜਿਸ ਜਿਸ ਉੱਚੇ ਬੁਲੰਦ ਕਿਰਦਾਰ ਵਾਲੀ ਜ਼ਿੰਦਗੀ ਜੀਵੀ, ਉਹ ਤੋਂ ਬਾਅਦ ਸਾਡੇ ਕੋਲ
ਇਹ ਕਿਰਦਾਰ, ਇਹ ਉਹੀ ਕਿਰਦਾਰ ਸੀ ਨਾ ਜਿਹਨੇ ਸਟੇਟ ਦੇ ਨਾਲ ਬਾਅਦ ਚੋਂ ਦਸ ਸਾਲ ਜੰਗ ਵੀ ਲੜੀ ਹੈ।
ਬਿਲਕੁਲ।
ਮਤਲਬ ਭਾਵੇਂ ਕਿ ਸੰਤ ਚੁਰਾਸੀ ਚ ਚਲੇ ਗਏ, ਪਰ ਇੱਕ ਵੱਡੀ ਜੰਗ ਇਸ ਕਿਰਦਾਰ ਨੇ ਉਹ ਚੀਜ਼ ਪੈਦਾ ਕਰ ਦਿੱਤੀ ਸੀ।
ਉਹ ਉਸ ਲਹਿਰ ਨੇ ਸਾਨੂੰ ਬਹੁਤ ਲੀਡਰ ਦਿੱਤੇ ਜਿਹੜੇ ਕਿ ਸ਼ਹੀਦ ਹੋ ਗਏ। ਉਸ ਲਹਿਰ ਵਿੱਚ ਬਹੁਤ ਵੱਡੇ ਜਿਹੜੇ ਹੈਗੇ ਆ ਲੀਡਰ, ਜਿਹੜੇ ਸਿਧਾਂਤਕ ਲੀਡਰ ਸੀਗੇ, ਪਰ ਅਨਫੋਰਚੂਨੇਟਲੀ ਵੀ ਉਹ ਸਾਰੇ ਸ਼ਹੀਦ ਹੋ ਗਏ। ਉਹਨਾਂ ਦੇ ਜਿਹੜੇ ਵਾਰਸ ਆਏ, ਇੱਕ ਤਾਂ ਬਹੁਤ ਘੱਟ ਨੇ ਬੰਦੇ ਹਨਾ ਵੀ, ਪਰ ਇੱਕ ਤਾਂ ਉਹ ਵਿਚਾਰੇ ਦਹਿਸ਼ਤ ਦੇ ਮਾਰੇ ਜਾਂ ਅਦਾਲਤਾਂ ਜਾਂ ਜੇਲ੍ਹਾਂ ਦੇ ਚੱਕਰਾਂ 'ਚੋਂ ਇੰਨੇ ਆਰਥਿਕ ਤੌਰ ਤੇ ਜਾਂ ਸਮਾਜਿਕ ਤੌਰ ਤੇ ਤੰਗ ਹੋ ਗਏ ਵੀ ਮੁੜ ਕੇ ਉਹ ਲੀਡਰ ਇੱਕ ਬਜ਼ੁਰਗਾਨਾ ਅਵਸਥਾ ਵਿੱਚ ਹੋ ਗਏ। ਸੋ ਇਸ ਤਰ੍ਹਾਂ ਇਹ ਬਹੁਤ ਸਾਰੀਆਂ ਵੱਡੀ ਗੱਲ ਆਈ ਵੀ ਸਿੱਖ ਵਿਦਵਾਨ ਆਪਣਾ ਰੋਲ ਨਿਭਾਉਣ ਵਿੱਚ ਕਾਮਯਾਬ ਨਹੀਂ ਹੋ ਸਕੇ। ਸੋ ਅੱਜ ਇਹੀ ਹੈ ਵੀ ਇੱਕ ਅਖਲਾਕ ਵਾਲੇ ਆਗੂ ਦੀ ਜਿਹੜੀ ਅਣਹੋਂਦ ਵਿੱਚ ਆ ਛੋਟੇ ਛੋਟੇ ਲੋਕ ਆ ਜਿਹੜੇ ਸਰਨੇ ਵਰਗੇ,
ਤੇ ਇਹ ਮਤਲਬ ਉੱਥੇ ਕਬਜ਼ਾ ਕਰਕੇ ਬਹਿ ਗਏ
ਲੀਡਰ ਬਣ ਕੇ ਆਏ। ਸੋ ਸਰਨੇ ਦੀ ਤਾਂ ਮਤਲਬ ਕਿ ਸਰਨੇ ਵਰਗੇ ਜੇ ਸਿੱਖ ਕੌਮ ਵਰਗੀ ਬਹਾਦਰ ਕੌਮ ਦੇ ਲੀਡਰ ਪਰਮਜੀਤ ਸਿੰਘ ਸਰਨੇ ਵਰਗੇ ਹੋਣਗੇ ਤਾਂ ਸਾਨੂੰ ਆਪਣੇ ਆਪ ਹੀ ਸ਼ਰਮ ਆਉਣੀ ਚਾਹੀਦੀ ਵੀ ਅਸੀਂ ਕਰ ਕੀ ਰਹੇ ਹੈਗੇ। ਸੋ ਕਿੱਥੇ ਸੰਤ ਜਰਨੈਲ ਸਿੰਘ ਦਾ ਕਿਰਦਾਰ, ਕਿੱਥੇ ਜਿਹੜੇ ਦਸ ਸਾਲ ਸਿੰਘ ਲੜੇ ਉਹਨਾਂ ਦਾ ਕਿਰਦਾਰ,
ਤੇ ਕਿੱਥੇ ਇਹਨਾਂ ਦਾ ਕਿਰਦਾਰ।
ਸੋ ਇਹ ਹੈ ਵੀ ਉਹ ਉਹ ਵੈਕਿਊਮ ਆ ਜਿਹੜਾ ਸਿਧਾਂਤ ਨੇ ਉਸ ਵੈਕਿਊਮ ਨੂੰ ਭਰਨਾ ਸੀ, ਸਿਧਾਂਤਕ ਤੌਰ ਤੇ ਪਰਪੱਕ ਹੋਈ ਲੀਡਰਸ਼ਿਪ ਨੇ ਉਹ ਪੋਲੀਟੀਕਲ ਫੀਲਡ ਮੰਨਣਾ ਸੀ, ਉਹ ਉਹ ਜਿਹੜਾ ਉੱਥੇ ਕਮਜ਼ੋਰੀ ਆ ਗਈ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਹੁਣ ਬਾਕੀ ਦੀਆਂ ਖਬਰਾਂ ਦੇ ਵੱਲ ਰੁਖ ਕਰਦੇ ਹਾਂ। ਭਾਈ ਅਮ੍ਰਿਤਪਾਲ ਸਿੰਘ ਹੁਣਾਂ ਦੀ ਜਿਹੜੀ ਹੈ ਚੁਰੰਜਾ ਦਿਨ ਦੀ ਛੁੱਟੀ ਮਨਜ਼ੂਰ ਹੋ ਗਈ। ਸਰਦਾਰ ਅਵਤਾਰ ਸਿੰਘ ਜੀ ਬੋਲਣ ਨਹੀਂ ਦੇਣਾ, ਪਰ ਛੁੱਟੀ ਮਨਜ਼ੂਰ ਕਰਕੇ ਐਮਪੀਸ਼ਿਪ ਉਹ ਜਿਹੜੀ ਚੱਲਦੀ ਰਹੇਗੀ। ਕਿਵੇਂ ਦੇਖਦੇ ਹੋ, ਇਹਨਾਂ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ? ਦੂਜੇ ਬੰਨੇ ਜਿਹੜੇ ਇੰਜੀਨੀਅਰ ਰਾਸ਼ਿਦ ਨੇ ਉਹ ਮੇਰਾ ਖਿਆਲ ਦੋ ਵਾਰੀ ਜਾ ਵੀ ਆਏ ਨੇ।
ਹਾਂਜੀ ਹਾਂਜੀ। ਸੋ ਇਹਨਾਂ ਬਾਰੇ ਜਿਹੜਾ ਹੈਗਾ ਭਾਰਤ ਸਰਕਾਰ ਦਾ ਰੁਖ ਕਾਫੀ ਸਖਤ ਹੈਗਾ। ਸੋ ਇਹਨਾਂ ਨੇ ਹਾਈ ਕੋਰਟ ਵਿੱਚ ਪਾਈ ਸੀ ਕਿ ਵੀ ਮੇਰੀ ਸੱਠ ਦਿਨਾਂ ਦੀ ਗੈਰ ਹਾਜ਼ਰੀ ਨੇੜੇ ਤੇੜੇ ਹੋਣ ਜਾ ਰਹੀ ਆ, ਮੇਰੀ ਮੈਂਬਰਸ਼ਿਪ ਆ ਜਿਹੜੀ ਰੱਦ ਹੋ ਸਕਦੀ ਆ, ਪਰ ਭਾਰਤ ਸਰਕਾਰ ਨੇ ਹੁਣ ਹੁਕਮ ਲਾ ਇਹ ਦਿੱਤਾ ਹੈਗਾ ਵੀ ਅਸੀਂ ਉਹਨਾਂ ਦੀ ਛੁੱਟੀ ਮਨਜ਼ੂਰ ਕਰਾ ਲਈ ਹੈ, ਹੁਣ ਉਹਨਾਂ ਦੀ ਮੈਂਬਰਸ਼ਿਪ ਆ ਜਿਹੜੀ ਖਤਮ ਨਹੀਂ ਹੋਵੇਗੀ, ਹਾਂ ਵੀ ਉਹ ਉਸ ਤਰ੍ਹਾਂ ਚੱਲਦੀ ਰਹੇਗੀ। ਹੁਣ ਕਿਉਂਕਿ ਜੇ ਉੱਥੇ ਜਾ ਕੇ ਕੁਝ ਬੋਲਦੇ ਹੈਗੇ ਆ, ਸਿੱਖਾਂ ਦੇ ਹੱਕ ਵਿੱਚ ਕੁਝ ਬੋਲਤਾ, ਉੱਥੇ ਤੂਫਾਨ ਖੜਾ ਕਰ ਦਿੱਤਾ, ਇਹ ਤੋਂ ਡਰਦੇ ਆ।
ਹਲੇ ਤੱਕ ਉਹ ਮੈਨੇਜ ਨਹੀਂ ਕਰ ਸਕੇ ਭਾਈ ਅਮ੍ਰਿਤਪਾਲ ਸਿੰਘ ਨੂੰ, ਉਹਨੂੰ ਡਰਾ ਨਹੀਂ ਸਕੇ ਤੇ ਲਾਲਚ ਨਹੀਂ ਦੇ ਸਕੇ। It means ਇਹ ਇਹ ਹਾਂ, ਡਟੇ ਹੋਏ ਹੈਗੇ ਆ।
ਮਤਲਬ ਡਟੇ ਹੋਏ ਆ।
ਸੋ ਪੰਥ ਨਾਲ ਹਾਲੇ ਖੜੇ ਆ। ਜੇ ਪੰਥ ਦੀ ਪਿੱਠ ਵਿੱਚ ਪ੍ਰਕਾਸ਼ ਸਿੰਘ ਬਾਦਲ ਵਾਂਗੂ ਛੁਰਾ ਮਾਰਨ ਦਾ ਉਹ ਕਰ ਲੈਂਦੇ ਤਹੀਆ, ਤਾਂ ਹੋ ਸਕਦਾ ਸੀ ਅਗਲੇ ਮੁੱਖ ਮੰਤਰੀ ਦੇ ਤੌਰ ਤੇ ਪ੍ਰੋਜੈਕਟ ਸੋ ਬਾਦਲ ਸਾਹਿਬ ਚ ਵੀ ਇਹੀ ਆਈ ਸੀ ਨਾ ਵੀ ਉਹਨਾਂ ਨੂੰ ਆਇਆ ਸੀਗਾ ਵੀ ਤੁਸੀਂ ਪੰਥ ਨਾਲ ਖੜਨਾ ਕਿ ਰਾਜਗੱਦੀ ਲੈਣੀ ਆ?
ਪ੍ਰੋਜੈਕਟ ਕਰ ਦਿੰਦੇ ਉਹਨਾਂ ਨੂੰ ਜੀ।
ਉਹ ਕਹਿੰਦੇ ਵੀ ਮੈਂ ਤਾਂ ਰਾਜਗੱਦੀ ਲੈਣੀ ਆ, ਮੈਂ ਪੰਥ ਨਾਲ ਨਹੀਂ ਖੜਦਾ। ਇਹਨਾਂ ਕੋਲ ਹਲੇ ਸਵਾਲ ਮੇਰਾ ਖਿਆਲ ਇਹ ਲੱਗਦਾ ਵੀ ਮੈਂ ਪੰਥ ਨਾਲ ਖੜੂੰਗਾ, ਇਸ ਕਰਕੇ ਫੇਰ ਤੁਸੀਂ ਜੇਲ੍ਹ 'ਚ ਰਹੋ। ਜੇ ਜੇ ਪ੍ਰਕਾਸ਼ ਸਿੰਘ ਬਾਦਲ ਵੀ ਪੰਥ ਨਾਲ ਖੜਦੇ ਤਾਂ ਉਹਨਾਂ ਨੇ ਵੀ ਜੇਲ੍ਹ 'ਚ ਹੀ ਰਹਿਣਾ ਸੀ। ਸੋ ਇਹ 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 ਡਿਫਰੈਂਸ ਹੁੰਦਾ ਵੀ ਕਿਹੜਾ ਬੰਦਾ ਪੰਥ ਦੇ ਦਰਦ ਨੂੰ ਕਿੰਨਾ ਕੁ ਸਮਝਦਾ ਜਾਂ ਕਿੰਨਾ ਕੁ ਨਹੀਂ ਸਮਝਦਾ।
ਜੀ ਬਿਲਕੁਲ ਜੀ।